ਮੇਰਾ ਨਾਮ ਸਤਨਾਮ ਸਿੰਘ, ਪਿੰਡ ਆਦਮਪੁਰ। ਭੁੱਟਾ ਸਾਹਿਬ ਨੇ ਜਿੱਦਾਂ ਪਿਛਲੇ ਦਿਨ ਭਾਰਤਮਾਲਾ ਰੋਡ ਤੋਂ ਬਹੁਤ ਕਾਫੀ ਨੁਕਸਾਨ ਹੋ ਗਿਆ ਸੀ 18-19 ਦਿਨ ਪਹਿਲਾਂ, ਤੇ ਉਹਦੇ ਕਾਰਨ ਉਹਨਾਂ ਨੇ ਇੰਨੀ ਭੱਜ ਦੌੜ ਕਰਕੇ ਰੋਜ਼ ਸਾਨੂੰ ਫੋਨ ਕਰੇ ਕਰਨਾ ਉਹਨਾਂ ਵੀ, ਕਿਉਂਕਿ ਇਹਨਾਂ ਨੇ ਸਾਡੇ ਗੈਲ ਹੋ ਕੇ ਜਿੰਨਾ ਵੀ ਇਹਨਾਂ ਨੇ ਤੁਰ ਫਿਰ ਕੇ ਸਾਨੂੰ ਦਵਾਇਆ, ਉਹਨਾਂ ਤੋਂ ਜਿੰਨਾ ਵੀ ਕਲੇਮ ਬਣਦਾ ਸੀ ਉਹ ਇਹਨਾਂ ਨੇ ਸਾਨੂੰ ਸਾਰਾ ਇੱਕ ਦਿਨ ਬਿਠਾ ਕੇ ਸਾਰਾ ਉਹਨਾਂ ਤੇ ਪੂਰਾ ਕਰਾਇਆ। ਭੁੱਟਾ ਸਾਹਿਬ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਸਰਕਾਰਾਂ ਨੇ ਕੋਈ ਸੁਣਵਾਈ ਨਹੀਂ ਕਰੀ ਹੈਗੀ, ਨਾ ਕਿਸੇ ਨੇ ਆ ਕੇ ਪੁੱਛਿਆ ਵੀ ਤੁਹਾਨੂੰ ਕੀ ਪ੍ਰੋਬਲਮ ਆ, ਕਿਆ ਹੋਇਆ ਕਿਆ ਨਹੀਂ। ਇਹਨਾਂ ਨੇ ਹੀ ਆ ਕੇ ਸਾਡੀ ਖਬਰਸਾਰ ਲਈ ਆ, ਇਹਨਾਂ ਨੇ ਹੀ ਆ ਕੇ ਮੂਹਰੇ ਹੋ ਕੇ ਜੋ ਪੈਸੇ ਟੁੱਕਰ ਦੀ ਗੱਲਬਾਤ ਕਰਕੇ ਦਵਾਈ ਆ, ਸਾਰੇ ਕਿਸਾਨਾਂ ਨੂੰ ਦਵਾਈ ਆ, ਇੱਕ ਸਾਰ ਦਵਾਇਆ। ਕਿਸੇ ਨੂੰ ਕੋਈ ਨਾਰਾਜ਼ਗੀ ਨਹੀਂ ਹੈ, ਸਾਰੇ ਕਿਸਾਨ ਖੁਸ਼ ਨੇ, ਸਾਰਿਆਂ ਨੂੰ ਮੁਆਵਜ਼ਾ ਮਿਲਿਆ।
ਜੀ, ਮੈਂ ਪਿੰਡ ਆਦਮਪੁਰ ਤੋਂ ਗੁਰਮੁਖ ਸਿੰਘ ਆ। ਸਾਡੀ ਫਸਲ ਦਾ ਕਾਫੀ ਨੁਕਸਾਨ ਹੋਇਆ ਸੀ, ਭੁੱਟਾ ਸਾਹਿਬ ਕਾਰਨ ਮੁਆਵਜ਼ਾ ਸਾਨੂੰ ਸਾਰਾ ਰੋਡ ਵੱਲੋਂ ਦਵਾ ਦਿੱਤਾ ਗਿਆ।
ਸਰਕਾਰ ਨੇ ਸਾਡੀ ਕੋਈ ਸੁਣਵਾਈ ਨਹੀਂ
ਸਰਕਾਰ ਨੇ ਸਾਡੀ ਕੋਈ ਸੁਣਵਾਈ ਨਹੀਂ ਕਰੀ। ਜੋ ਹੋਇਆ ਵੀ ਭੁੱਟਾ ਸਾਹਿਬ ਦੇ ਕਾਰਨ ਹੀ ਹੋਇਆ, ਜੋ ਮੁਆਵਜ਼ਾ ਮਿਲਿਆ ਇਹਨਾਂ ਦੇ ਭੱਜ ਦੌੜ ਕਾਰਨ ਹੀ ਮਿਲਿਆ ਜੀ ਸਾਨੂੰ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਭੁੱਟਾ ਸਾਹਿਬ ਦਾ ਅਸੀਂ।